ਅੱਜ ਅਸੀਂ ਗੱਲ ਕਰਾਂਗੇ YouTube Shorts ਬਾਰੇ, ਕਿਵੇਂ ਤੁਸੀਂ YouTube ਦੀ ਨਿਊ ਪਾਲਿਸੀ ਦੇ ਅਨੁਸਾਰ Shorts ਤੋਂ ਅਰਨਿੰਗ ਕਰ ਸਕਦੇ ਹੋ। ਬਹੁਤ ਸਾਰੇ ਕ੍ਰੀਏਟਰ ਨੂੰ ਅਜੇ ਵੀ ਲੱਗਦਾ ਹੈ ਕਿ Shorts ਸਿਰਫ ਵਿਊ ਵਧਾਉਣ ਲਈ ਬਣਾਏ ਜਾਂਦੇ ਨੇ, ਪਰ ਹਕੀਕਤ ਇਹ ਹੈ ਕਿ Shorts ਹੁਣ ਅਰਨਿੰਗ ਦਾ ਵੀ ਪੂਰਾ ਸੋਰਸ ਬਣ ਚੁੱਕੇ ਨੇ। ਹੁਣ YouTube ਨੇ ਆਫੀਸ਼ੀਅਲੀ ਤੌਰ ਤੇ Shorts ਨੂੰ ਮੋਨੋਟਾਈਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਜਿਵੇਂ ਲੌਂਗ ਵੀਡੀਓ 'ਚ ਐਡ ਆਉਂਦੇ ਨੇ, ਉਸੇ ਤਰ੍ਹਾਂ ਸ਼ੋਰਟ ਫੀਡ 'ਚ ਵੀ ਐਡ ਸ਼ੋ ਕਰਿਆ ਕਰਨਗੇ ਐਂਡ YouTube ਉਸ ਐਡ ਰੈਵਨਿਊ ਦਾ ਪਚਵੰਜਾ ਪਰਸੈਂਟ ਹਿੱਸਾ ਕ੍ਰੀਏਟਰ ਨਾਲ ਸ਼ੇਅਰ ਕਰੇਗਾ। ਹੁਣ ਗੱਲ ਕਰਦੇ ਹਾਂ Shorts ਦੇ R P M, revenue per mille ਦੀ। ਫੋਰ ਐਗਜ਼ਾਮਪਲ, ਜੇਕਰ ਤੁਹਾਡੇ Shorts ਤੇ ਇੱਕ ਲੱਖ ਵਿਊ ਆਉਂਦੇ ਨੇ ਤਾਂ ਹਜ਼ਾਰ ਵਿਊ R P M ਦੇ ਅਕੋਰਡਿੰਗ ਤੁਹਾਡੇ ਚਾਰ ਸੌ ਤੋਂ ਅੱਠ ਸੌ ਰੁਪਏ ਤੱਕ ਦੀ ਕਮਾਈ ਹੋ ਸਕਦੀ ਹੈ। ਜੇਕਰ ਤੁਹਾਡੇ Shorts ਵਾਇਰਲ ਹੁੰਦੇ ਨੇ ਤਾਂ ਦਸ ਲੱਖ ਵਿਊ ਤੇ ਤੁਸੀਂ ਚਾਰ ਹਜ਼ਾਰ ਤੋਂ ਅੱਠ ਹਜ਼ਾਰ ਰੁਪਏ ਆਰਾਮ ਨਾਲ ਕਮਾ ਸਕਦੇ ਹੋ ਸਿਰਫ ਇੱਕ Shorts ਤੋਂ। ਇਹ ਅਰਨਿੰਗ ਤਾਂ ਰਹੀ ਤੁਹਾਡੇ ਵਿਊ ਤੋਂ। YouTube ਨੇ ਕੁਝ ਹੋਰ ਤਰੀਕੇ ਵੀ ਐਡ ਕੀਤੇ ਨੇ ਜੋ ਤੁਸੀਂ ਯੂਜ਼ ਕਰ ਸਕਦੇ ਹੋ। ਨੰਬਰ ਇੱਕ ਤੇ ਆ ਫਾਸਟ ਸੁਪਰ thanks. ਤੁਸੀਂ ਜੇ Shorts 'ਚ ਸੁਪਰ thanks enable ਕਰ ਲੈਂਦੇ ਹੋ, ਵੀਵਰਸ ਤੁਹਾਨੂੰ ਡਾਇਰੈਕਟ ਪੈਸੇ ਡੋਨੇਟ ਕਰ ਸਕਦੇ ਨੇ। Shorts ਦੇ ਐਂਡ 'ਚ ਤੁਸੀਂ ਆਪਣੇ ਵੀਵਰਸ ਨੂੰ ਬੋਲ ਸਕਦੇ ਹੋ, ਜੇ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ thanks button ਰਾਹੀਂ ਸਪੋਰਟ ਜ਼ਰੂਰ ਕਰੋ। ਐਦਾਂ ਵੀ ਥੋੜੀ ਬਹੁਤ ਅਰਨਿੰਗ ਆਰਾਮ ਨਾਲ ਹੋ ਜਾਂਦੀ ਹੈ। ਐਂਡ ਤੁਸੀਂ ਪ੍ਰੋਡਕਟ ਲਿੰਕ ਦੇ ਥਰੂ ਵੀ ਅਰਨਿੰਗ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਤੁਸੀਂ ਆਪਣੇ ਵੀਵਰਸ ਨੂੰ ਇਵੇਂ ਬੋਲ ਸਕਦੇ ਹੋ ਕਿ ਤੁਸੀਂ ਵੀ ਇਹ ਮਾਈਕ ਬਾਏ ਕਰਨਾ ਚਾਹੁੰਦੇ ਹੋ ਜੋ ਮੈਂ ਆਪਣੀ ਵੌਇਸ ਰਿਕਾਰਡਿੰਗ ਲਈ ਯੂਜ਼ ਕਰਦਾ, ਤਾਂ ਲਿੰਕ ਡਿਸਕ੍ਰਿਪਸ਼ਨ ਵਿੱਚ ਹੈ। ਜੇ ਵੀਵਰਸ ਲਿੰਕ ਤੇ ਕਲਿੱਕ ਕਰਕੇ ਉਹ ਪ੍ਰੋਡਕਟ ਖਰੀਦ ਲੈਂਦਾ ਹੈ ਤਾਂ ਉਸ ਦੀ ਕਮਿਸ਼ਨ ਤੁਹਾਨੂੰ ਮਿਲਦੀ ਹੈ। ਨੰਬਰ ਤਿੰਨ ਤੇ ਹੈ Shorts ਫੁੱਲ ਮੋਨੋਟਾਈਜੇਸ਼ਨ ਐਲੀਜੀਬਿਲਟੀ। ਜੇ ਤੁਸੀਂ ਨੱਬੇ ਦਿਨ ਵਿੱਚ ਦਸ ਮਿਲੀਅਨ Shorts ਪੂਰੇ ਕਰ ਲੈਂਦੇ ਹੋ ਤਾਂ ਤੁਹਾਡੀ ਮੋਨੋਟਾਈਜੇਸ਼ਨ ਵੀ ਔਨ ਹੋ ਜਾਂਦੀ ਹੈ। ਇਹ ਟਾਰਗੇਟ ਸੁਣਨ 'ਚ ਵੱਡਾ ਲੱਗਦਾ ਹੈ, ਪਰ ਜੇ ਤੁਸੀਂ ਕੰਸਿਸਟੈਂਟ ਹੋ ਐਂਡ ਟ੍ਰੈਂਡਿੰਗ ਟੌਪਿਕ ਕਵਰ ਕਰਦੇ ਹੋ ਤੇ ਅੰਗੇਜਿੰਗ ਸਟਾਈਲ 'ਚ Shorts ਵੀਡੀਓ ਬਣਾਉਂਦੇ ਹੋ, ਇਹ ਪੋਸੀਬਲ ਹੈ। ਹਫ਼ਤੇ 'ਚ ਘੱਟੋ ਘੱਟ ਦਸ ਸ਼ੋਰਟ ਪਾਓ। Shorts ਦੀ ਓਪਨਿੰਗ ਦੋ ਸੈਕਿੰਡਸ 'ਚ ਸਟਰੋਂਗ ਹੋਣੀ ਚਾਹੀਦੀ ਹੈ ਐਂਡ ਪੂਰੀ Shorts ਵੀਡੀਓ ਵਿੱਚ ਟੈਕਸਟ ਓਵਰਲੇ ਜ਼ਰੂਰ ਹੋਣਾ ਚਾਹੀਦਾ ਹੈ, because ਬਹੁਤ ਸਾਰੇ ਲੋਕ ਮਿਊਟ 'ਚ Shorts ਵੀਡੀਓ ਵੇਖਦੇ ਨੇ। ਹੁਣ ਗੱਲ ਕਰਦੇ ਹਾਂ Shorts ਨੂੰ ਵਾਇਰਲ ਕਿਵੇਂ ਕਰ ਸਕਦੇ ਹਾਂ। ਜੇ ਤੁਸੀਂ ਇਹ ਚੀਜ਼ਾਂ ਪੰਜ ਫੋਲੋ ਕਰੋ ਤਾਂ Shorts viral ਹੋ ਸਕਦੇ ਨੇ। ਨੰਬਰ ਇੱਕ ਤੇ ਆ ਕੰਸਿਸਟੈਂਸੀ, ਰੈਗੂਲਰਲੀ ਸ਼ੋਰਟ ਅਪਲੋਡ ਕਰੋ। ਨੰਬਰ ਦੋ ਤੇ ਆ ਕਲੀਅਰਿਟੀ, ਵੀਡੀਓ 'ਚ ਮੈਸੇਜ ਸਿੱਧਾ ਤੇ ਤੇਜ਼ ਹੋਵੇ। ਐਂਡ ਤਿੰਨ ਤੇ ਆ ਕਾਲ ਟੂ ਐਕਸ਼ਨ, ਐਂਡ 'ਚ ਵੀਵਰ ਨੂੰ ਐਕਸ਼ਨ ਲਈ ਕਹਿਣਾ, ਜਿਵੇਂ ਕਮੈਂਟ, ਸਬਸਕ੍ਰਿਪਸ਼ਨ ਜ਼ਰੂਰ ਕਰਨਾ। ਨੀਚ ਸਪੈਸੀਫਿਕ ਨੰਬਰ ਚਾਰ ਤੇ ਹੈ। ਇਹ ਇੱਕ ਟੌਪਿਕ ਰੱਖੋ, ਐਲਗੋਰਿਦਮ ਟਰਸਟ ਬਣਾਉਂਦਾ ਹੈ ਐਂਡ ਸੌ ਪਰਸੈਂਟ ਤੁਹਾਡੇ Shorts ਨੂੰ ਵਾਇਰਲ ਕਰੇਗਾ। ਨੰਬਰ ਪੰਜ ਤੇ ਹੈ ਪ੍ਰੋਫੈਸ਼ਨਲ ਲੁੱਕ, Shorts ਵੀਡੀਓ ਵਿੱਚ ਟੈਕਸਟ ਬੈਕਗ੍ਰਾਉਂਡ ਕਲੀਅਰ ਰੱਖੋ। ਹੁਣ ਜੇ ਤੁਸੀਂ ਵੀ ਸੋਚ ਰਹੇ ਹੋ ਕਿ ਮੈਂ Shorts ਰਾਹੀਂ ਪੈਸਾ ਕਮਾ ਸਕਦਾ ਹਾਂ, ਤਾਂ ਜਵਾਬ ਹੈ ਹਾਂ, ਬਿਲਕੁਲ ਤੁਸੀਂ ਵੀ ਕਰ ਸਕਦੇ ਹੋ। ਬਸ ਸ਼ੁਰੂਆਤ ਕਰੋ, ਚੰਗਾ ਕੰਟੈਂਟ ਬਣਾਓ ਤੇ ਉਮੀਦ ਨਾ ਛੱਡੋ। Shorts ਰਾਹੀਂ ਪੈਸੇ ਵੀ ਆਉਂਦੇ ਨੇ ਤੇ ਬ੍ਰਾਂਡ ਸਪਾਂਸਰਸ਼ਿਪ ਵੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੁਸੀਂ Shorts 'ਚ ਕੀ ਐਕਸਪੀਰੀਅੰਸ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।